ਲੋਕਾਂ ਵੱਲੋਂ ਜੱਗੂ ਭਗਵਾਨਪੁਰੀਆ ਗਰੁੱਪ ਦੇ ਗੈਂਗਸਟਰ ਵਿਜੈ ਮਸੀਹ ਦਾ ਬਟਾਲਾ ਪੁਲਿਸ ਨਾਲ ਪਿੰਡ ਕਲੇਰ ਕਲਾਂ ਨਜ਼ਦੀਕ ਹੋਈ ਮੁੱਠਭੇੜ, ਪੁਲਿਸ ਦੀ ਜਵਾਬੀ ਕਾਰਵਾਈ 'ਚ ਗੈਂਗਸਟਰ ਗੋਲੀ ਲੱਗਣ ਕਾਰਨ ਹੋਇਆ ਜ਼ਖਮੀ। ਡੀਐਸਪੀ ਸੰਜੀਵ ਕੁਮਾਰ ਮੁਤਾਬਿਕ ਵਿਜੈ ਮਸੀਹ ਭਗਵਾਨਪੁਰੀਆ ਗੈਂਗ ਲਈ ਕਰਦਾ ਸੀ ਕੰਮ। ਕਲਾਨੌਰ ਡਾਕਟਰ ਦੇ ਹਸਪੀਟਲ ਤੇ ਗੋਲੀਆਂ ਚਲਾਉਣ ਦੇ ਮਾਮਲੇ 'ਚ ਸੀ ਸ਼ਾਮਿਲ। ਇਸ ਕੋਲੋਂ ਪੁਲਿਸ ਨੂੰ ਪਿਸਟਲ ਹੋਇਆ ਸੀ ਬਰਾਮਦ ਅਤੇ ਹੋਰ ਅਸਲੇ ਦੀ ਰਿਕਵਰੀ ਲਈ ਸੇਖਵਾਂ ਥਾਣਾ ਪੁਲਿਸ ਇਸ ਨੂੰ ਰਿਕਵਰੀ ਲਈ ਲੈ ਕੇ ਗਈ ਸੀ, ਜਿੱਥੇ ਇਸ ਨੇ ਰਿਕਵਰੀ ਦੌਰਾਨ ਰਿਕਵਰੀ ਅਸਲੇ ਨਾਲ ਹੀ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਜਵਾਬੀ ਕਾਰਵਾਈ ਦੌਰਾਨ ਵਿਜੈ ਮਸੀਹ ਵਾਸੀ ਸਤਕੋਹਾ ਪੁਲਿਸ ਦੀ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ। ਆਓ ਦੇਖਦੇ ਹਾਂ twenty four x seven News Punjab ਤੇ ਬਟਾਲਾ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ। ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ।
ਕੱਲ ਥਾਣਾ ਸੇਖਵਾਂ ਚ ਨਾ ਇੱਕ ਸੌ ਉਨਾਹਠ ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਾ ਮਸੀਹ ਸਨ of ਕਿੰਦਾ ਮਸੀਹ ਸਤਕੋਏ ਦਾ ਰਹਿਣ ਵਾਲਾ ਸੀ, ਉਹਦੇ ਕੋਲ ਇੱਕ ਪਿਸਟਲ ਬਰਾਮਦ ਕੀਤਾ ਸੀ। ਪਿਸਟਲ ਬਰਾਮਦ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਪੁੱਛਗਿੱਛ 'ਚ ਇਨਸਾਫ ਕੀਤਾ ਸੀ ਕਿ ਇਹ ਜਿਹੜਾ ਪਿਸਟਲ ਹੈ, ਇਹਦੇ ਘਰ ਦੇ ਹੋਰ ਵੀ ਤਿੰਨ ਚਾਰ ਬੰਦੇ ਆਏ ਸੀ, ਉਹਦੇ ਚ ਉਹਨਾਂ ਕੋਲ ਪਿਸਟਲ ਹੈਗੇ ਸੀ, ਉਹਨਾਂ ਚੋਂ ਇੱਕ ਬੰਦੇ ਨੂੰ ਪਹਿਚਾਣਦਾ ਤੇ ਉਹ ਉਹਨੇ ਨਾਮ ਲਿਆ ਇਹਦਾ ਮਲਕੀਤ ਸਿੰਘ ਸਨ of Tarsem Singh, Malkit Singh ਇਲੇ ਬੱਗੋ ਕਹਿੰਦੇ ਇਹਨੂੰ, ਸਨ ਤੇ ਨਾਹਰਪੁਰ ਖੱਦਰ ਦਾ ਹੈਗਾ ਜੀ, ਇੱਥੇ ਥਾਣਾ ਕਲਾਨੌਰ ਦੇ ਵਿੱਚ ਰਹਿੰਦਾ। ਇਹਦੇ ਨੋਟੋਰੀਅਸ ਆਦਮੀ ਹੈ ਅੰਮ੍ਰਿਤ ਆਲਮ ਜਿਹੜਾ ਹੈਗਾ ਜੱਗੂ ਭਗਵਾਨਪੁਰੀ ਗਰੁੱਪ ਦਾ ਜਿਹੜਾ, ਇਹ ਉਹਦੇ ਗਰੁੱਪ ਦੇ ਨਾਲ ਐਸੋਸੀਏਟਡ ਹੈ। ਇਹਨੇ ਕਲਾਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ, ਹੋਰ ਵੀ ਇਹਦੇ ਕਾਫੀ ਇੰਸੀਡੈਂਟ ਹੈ। ਈਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁੱਛਗਿੱਛਾਂ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਮੁਕੱਦਮਿਆਂ 'ਚ ਜੁੜਦੇ ਨੇ। ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾਂ ਇਹਦਾ ਚੱਲਦਾ ਸੀ। ਇਹ ਜਦੋਂ ਇਹਦੀ ਅਮ, ਦੱਸਿਆ ਕਿ ਮੇਰੇ ਕੋਲ ਇੱਕ ਪਿਸਟਲ ਹੈ, ਉਹਦੀ ਬਰਾਮਦਗੀ ਲਈ ਜਦੋਂ ਐਸਐਚਓ ਸਾਹਿਬ ਨੇ ਸਾਡੇ ਐਸਆਈ ਰਜਵੰਤ ਕੌਰ ਸੇਖਵਾਂ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ। ਇੱਥੇ ਕਲੇਰ ਕਲਾਂ ਕੁੰਜਰ ਅ, ਪਿੰਡ ਦੇ ਵਿੱਚ ਘਰ ਇੱਥੇ ਨਹਿਰ ਦੇ ਕੰਢੇ ਤੇ। ਉੱਥੋਂ ਜਦੋਂ ਬਰਾਮਦਗੀ ਕਰਵਾਉਣ ਲੱਗੇ, ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ ਵੈਸੇ, ਐਸਐਚਓ ਸਾਹਿਬ ਕੋਲ ਉਹ ਕੁਛ ਨਹੀਂ ਸੀ ਉਸ ਵੇਲੇ, ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ।
ਹੂੰ।
ਤੇ ਐਸਐਚਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ, ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ। ਪਹਿਲਾ ਤੇ ਮਿਸ ਹੋ ਗਿਆ, ਦੂਸਰਾ ਉਹਦੀ ਲੈਫਟ ਲੈਗ ਤੇ ਹਿੱਟ ਕੀਤਾ। ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ। ਦੂਸਰੀ
ਕਿ ਵੈਪਨ ਕਿਹੜਾ ਰਿਕਵਰ ਕਰਾਉਣਾ ਆਏ ਸੀ ਜੀ?
ਵੈਪਨ ਇਹਦਾ ਤੀਹ ਦਾ, ਬੱਤੀ ਦਾ ਹੈਗਾ ਜੀ, ਸਟਾਰ ਦਾ ਪਿਸਟਲ ਹੈਗਾ।
ਇਹ ਜਿਹੜਾ ਪਿਸਟਲ ਰਿਕਵਰ ਕੀਤਾ, ਇਹਦੇ ਨਾਲ ਕੋਈ ਰਾਉਂਡ ਜਾਂ ਕੋਈ ਇਹ
ਰੌਂਦ ਅਜੇ ਫੋਰੈਂਸਿਕ ਅਫਸਰ ਆ ਗਏ ਨੇ, ਉਹ ਅਜੇ ਲੱਗਦਾ ਪਿਆ ਕਿ ਕੌਕ ਹੈਗਾ ਪਿਸਟਲ ਤੇ ਉਹਦੇ ਵਿੱਚੋਂ ਨਿਕਲਣਗੇ ਕਿੰਨੇ ਕਿੰਨੇ। ਐਟਲੀਸਟ ਉਹਨੇ ਦੋ ਫਾਇਰ ਤੇ ਕੀਤੇ ਨੇ ਜੀ।
ਕਿੰਨਾ ਕੁ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀਏ ਨੇ ਕਿੰਨਾ ਕੁ?
ਗੈ ਇਹ ਜੱਗੂ ਭਗਵਾਨਪੁਰੀ ਦੇ ਗਰੁੱਪ ਦੇ ਜਿਹੜੇ ਬਾਕੀ ਦੇ ਅੰਮ੍ਰਿਤ ਆਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ, ਤੇ ਅੰਮ੍ਰਿਤ ਆਲਮ ਦੇ ਕਹਿਣ ਤੇ ਐਕਸਟੋਰਸ਼ਨ ਕਾਲਾਂ ਦੇ ਵਿੱਚ ਵੀ ਤੇ ਦੂਸਰੇ ਚ ਇਹਨੇ ਕਲਾਨੌਰ ਵਾਲੀ ਸਾਈਡ ਤੇ ਇਹਦਾ ਜ਼ਿਆਦਾ ਇਹਨੇ ਕੀਤਾ ਸੀ।
ਹੂੰ।
ਪਿੱਛੇ ਜੀ ਇੱਥੇ ਇੱਕ ਹਸਪੀਟਲ ਹੈ ਕਲਾਨੌਰ, ਉੱਥੇ ਵੀ ਇਹਨੇ ਫਾਇਰ ਕੀਤਾ ਸੀ, ਉੱਥੇ ਕੇਸ ਵੀ ਰਜਿਸਟਰਡ ਹੈ ਕਲਾਨੌਰ 'ਚ।
ਕਿੱਡੀ ਕੁ ਵੱਡੀ ਕਾਮਯਾਬੀ ਗਿਣਨੇ ਆਪਣੇ ਨੂੰ ਫੜ ਕੇ?
ਕਾਮਯਾਬੀ ਅਸੀਂ ਇਸ ਤਰੀਕੇ ਦੇ ਜਿਹੜੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗੁਰੇਜ਼ ਨਹੀਂ ਕਰਦੇ, ਕਿਸੇ ਵੇਲੇ ਵੀ ਜਿਹੜਾ ਮੌਕਾ ਵੈਪਨ ਕੈਰੀ ਕਰਦੇ ਨੇ ਛੋਟੀ ਛੋਟੀ ਗੱਲ ਤੇ ਐਕਸਟੋਰਸ਼ਨ ਤੇ ਜਾਂ ਦੂਜੇ ਤੇ, ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ, ਹਰੇਕ ਕਾਮਯਾਬੀ ਸਾਡੀ ਵੱਡੀ ਕਾਮਯਾਬੀ।